ਸੈਨੇਟ ਦੇ ਮੈਜੋਰਟੀ ਲੀਡਰ ਜੌਨ ਥੂਨ, ਉਹਨਾਂ ਦਾ ਕਹਿ ਸਕਦੇ ਹਾਂ ਵੀ ਪਹਿਲਾ ਵੱਡਾ ਟੈਸਟ ਉਹਨਾਂ ਦੇ ਸਾਹਮਣੇ ਆ। ਰਿਪਬਲਿਕਨਸ ਦੇ ਦੁਆਰਾ ਜੋ ਹਾਊਸ ਦੇ ਵਿੱਚ Big Beautiful Bill, ਜਿਸ ਨੂੰ ਰਾਸ਼ਟਰਪਤੀ ਟਰੰਪ ਉਹਨਾਂ ਦਾ ਵਿਸ਼ੇਸ਼ ਟੈਕਸ ਵਾਲਾ ਬਜਟ ਬਿੱਲ ਜਿਹੜਾ ਉਹ ਆਖਿਆ ਜਾ ਰਿਹਾ ਆ, ਉਸ ਨੂੰ ਪਾਸ ਕਰਕੇ ਇੱਕ ਵੋਟ ਦੇ ਫਰਕ ਦੇ ਨਾਲ ਜਿਹੜਾ ਉਹ ਘੱਲਿਆ ਆ। ਹੁਣ ਸੈਨੇਟ ਦੇ ਵਿੱਚ ਜਿਹੜੇ ਮੈਜੋਰਟੀ ਲੀਡਰ ਆ, ਉਹਨਾਂ ਦੇ ਮੋਢਿਆਂ ਦੇ ਉੱਤੇ ਭਾਰ ਆ ਵੀ ਇਸ ਨੂੰ ਪਾਸ ਉੱਥੇ ਕਰਾ ਕੇ ਤੇ ਮੁੜ ਹਾਊਸ ਦੇ ਵਿੱਚ ਘੱਲਿਆ ਜਾਵੇ, ਜਿਹੜੀਆਂ ਵੀ ਉਸ ਦੇ ਵਿੱਚ ਸੋਧਾਂ ਹੋਣੀਆਂ ਆ ਉਸ ਦੇ ਨਾਲ, ਤਾਂ ਜੋ ਹਾਊਸ 'ਚ ਉਸ ਨੂੰ ਪਾਸ ਕਰਕੇ ਦੁਬਾਰਾ Republicans ਦੇ ਦੁਆਰਾ ਉਹ ਟਰੰਪ ਹੁਣਾਂ ਦੇ ਡੈਸਕ ਦੇ ਉੱਤੇ ਜਾਵੇ ਤੇ ਉਹ ਉੱਥੇ ਸਾਈਨ ਕਰ ਸਕਣ। ਸੋ ਇਹ ਜਿਹੜੇ Republicans ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਿਛਲੀ ਵਾਰ ਇੱਕ ਵੱਡਾ ਜਿਹੜਾ ਟੈਕਸ ਬਿੱਲ ਆ ਉਹ ਪਾਸ ਕੀਤਾ ਸੀ, ਜਦੋਂ ਰਾਸ਼ਟਰਪਤੀ ਟਰੰਪ ਹੁਣਾਂ ਦੀ ਪਹਿਲੀ ਜਿਹੜੀ ਟਰਮ ਸੀਗੀ। ਉਸ ਟਾਈਮ ਦੇ ਉੱਤੇ ਸੈਨੇਟਰ ਮਿਚ ਮਕੌਨਲ ਸੀਗੇ ਕੰਟੱਕੀ ਤੋਂ, ਜਿਹੜੇ ਕਾਫੀ ਲੰਮਾ ਸਮਾਂ Republicans ਦੇ ਮੈਜੋਰਟੀ ਲੀਡਰ ਉੱਥੇ ਰਹੇ ਨੇ। ਉਹਨਾਂ ਦੇ ਦੁਆਰਾ ਇਹ ਸਾਰਾ ਕੁਝ ਜਿਹੜਾ ਉਦੋਂ ਕੀਤਾ ਗਿਆ ਸੀਗਾ। ਹੁਣ ਮਿਚ ਮਕੌਨਲ ਦੀ ਤਾਂ ਸਿਹਤ ਆਪਣੀ ਵੀ ਜਿਹੜੀ ਉਹ ਢਿੱਲੀ ਰਹਿੰਦੀ ਆ, ਤੇ ਇਸ ਦੇ ਨਾਲ ਨਾਲ ਹਰਜੋਤ ਸਿੰਘ ਜੀ ਵੀ ਉਹਨਾਂ ਦਾ ਹੁਣ ਟਰੰਪ ਹੋਣਾ ਦੇ ਨਾਲ ਇੱਕ ਹਿਸਾਬ ਦੇ ਨਾਲ ਸਿੰਗ ਵੀ ਜਿਹੜੇ ਉਹ ਫਸਦੇ ਰਹੇ ਆ। ਉਹਨਾਂ ਦੇ ਬਹੁਤ ਸਾਰੇ ਜਿਹੜੇ ਨੋਮੀਨੀਜ਼ ਦੇ ਉਲਟ ਵੀ ਜਿਹੜੀ ਉਹ ਵੋਟ ਪਾ ਚੁੱਕੇ ਆ। ਇੱਕ ਪਾਸੇ ਹੁਣ ਕੁਝ ਜਿਹੜੇ Republicans ਇਸ ਗੱਲ ਤੋਂ ਵੀ ਚਿੰਤਤ ਨੇ ਵੀ ਜਿਹੜੀਆਂ ਸਪੈਂਡਿੰਗ ਕੱਟਸ ਨੂੰ ਲੈ ਕੇ ਟੈਨਸ਼ਨ ਜਿਹੜੀ ਉਹ ਬਣੀ ਪਈ ਆ, ਜਿਨ੍ਹਾਂ 'ਚ ਸੂਜ਼ਨ ਕਾਲਿੰਸ ਮੇਨ ਤੋਂ, ਲੀਜ਼ਾ ਮਰਕੌਸਕੀ ਅਲਾਸਕਾ ਤੋਂ, ਜੋਸ਼ ਹੌਲੀ ਮਜ਼ੂਰੀ ਤੋਂ, ਇਹਨਾਂ ਨੇ ਜਿਹੜੀ ਕਹਿੰਦੇ ਵੀ ਮੈਡੀਕੇਡ ਫੰਡਿੰਗ ਦੇ ਵਿੱਚ ਜਿਹੜੇ ਕੱਟ ਆ ਉਸ ਨੂੰ ਲੈ ਕੇ ਚਿੰਤਾ ਜਿਹੜੀ ਉਹ ਜਤਾਈ ਆ। ਜਿਹੜੇ ਥਾਮ ਟਿਲਿਸ ਨੇ ਨਾਰਥ ਕੈਰੋਲੀਨਾ ਦੇ ਤੇ ਹੋਰ ਜਿਹੜੇ Republicans ਆ, ਉਹ ਸੁਜੈਸਟ ਕਰ ਰਹੇ ਆ ਵੀ ਉਹ ਰੋਲ ਬੈਕ ਜਿਹੜਾ ਟੈਕਸ ਬ੍ਰੇਕ ਸੋਲਰ ਦੇ ਲਈ ਆ, ਉਹਦੇ ਲਈ ਉਹ ਫਾਈਟ ਕਰਨਗੇ, ਵਿੰਡ ਜੀਓਥਰਮਲ ਐਨਰਜੀ ਦੇ ਲਈ, ਜਿਸ ਨੂੰ ਡੈਮੋਕ੍ਰੇਟਸ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਉਹ ਪਾਸ ਜਿਹੜਾ ਉਹ ਕੀਤਾ ਸੀਗਾ। ਸੋ ਮੈਡੀਕੇਡ ਇਸ time big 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 deal for us, ਮਰਕੌਸਕੀ ਹੁਣਾਂ ਨੇ ਪਿਛਲੇ ਮਹੀਨੇ ਇਹ ਜਿਹੜਾ ਉਹ ਬਿਆਨ ਦਿੱਤਾ ਸੀਗਾ। ਡੋਜ ਦਾ ਜਿਹੜਾ ਮਹਿਕਮਾ ਆ, ਉਸ ਦੇ ਜਿਹੜੇ ਮਸਕ ਆ, ਉਹ ਹੁਣ ਉਸ ਨੂੰ ਅਲਵਿਦਾ ਆਖ ਕੇ ਜਿਹੜੇ ਉਹ ਲੰਘ ਚੁੱਕੇ ਆ। ਪੰਜ ਪੰਜ ਹਜ਼ਾਰ ਡਾਲਰ ਦਾ ਜਿਹੜਾ ਜੁਮਲਾ ਆ ਇਹਨਾਂ ਨੇ ਦਿੱਤਾ ਸੀ, ਜਿੱਦਾਂ ਲੱਖਾਂ ਰੁਪਈਆਂ ਦਾ ਜੁਮਲਾ ਭਾਜਪਾ ਵਾਲਿਆਂ ਨੇ ਲੋਕਾਂ ਨੂੰ ਦਿੱਤਾ ਸੀਗਾ, ਉਸ ਤੋਂ ਬਗੈਰ ਹੀ ਕਹਿੰਦੇ ਵੀ ਈਲੋਨ ਮਸਕ ਤੁਰ ਗਿਆ। ਤੇ ਆਪਾਂ ਨੂੰ ਇਹ ਵੀ ਪਤਾ ਵੀ ਇਹ ਉਸ ਟਾਈਮ ਦੇ ਉੱਤੇ ਉਹ ਛੱਡ ਕੇ ਗਿਆ ਆ ਵੀ ਜਦ ਹੁਣ ਇਹਨਾਂ ਦੇ ਇਸ ਬਿੱਲ ਦੇ ਨਾਲ ਤਕਰੀਬਨ ਤਿੰਨ ਪੁਆਇੰਟ ਅੱਠ ਟ੍ਰਿਲੀਅਨ ਡਾਲਰ ਦਾ ਜਿਹੜਾ ਡੈਟ ਆ, ਹੋਰ ਕਰਜ਼ਾ ਜਿਹੜਾ ਅਮਰੀਕਾ ਦੇ ਸਿਰ ਵੱਧ ਜਾਣਾ ਆ, ਜਦ ਕਿ ਡੋਜ ਨੂੰ ਮੇਨ ਤੌਰ ਦੇ ਉੱਤੇ ਇਹ ਇਹ ਦੇਖ ਕੇ ਜਿਹੜਾ ਉਹ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ ਸੀ ਵੀ ਇਸ ਦੇ ਨਾਲ ਅਸੀਂ ਸਪੈਂਡਿੰਗ ਆ ਉਸ ਦੇ ਉੱਤੇ ਕੰਟਰੋਲ ਜਿਹੜਾ ਉਹ ਕਰਾਂਗੇ। ਸੋ ਇਹ ਹੁਣ ਕਹਿੰਦੇ ਵੀ ਜਿਹੜੇ ਥਿਊਨ ਆ ਉਹਨਾਂ ਦੇ ਲਈ ਇੱਕ ਕਾਫੀ ਵੱਡਾ ਜਿਹੜੀ ਕਹਿ ਲਓ ਵੀ ਟੈਨਸ਼ਨ ਆ। ਗਿਆਰਾਂ ਸੌ ਤੋਂ ਵੱਧ ਪੇਜਾਂ ਦਾ ਜਿਹੜਾ ਹਰਜੋਤ ਸਿੰਘ ਜੀ ਇਹ ਬਿੱਲ ਹੈਗਾ ਆ, ਜਿਹਦੇ ਪੇਜਾਂ ਦੇ ਵਿੱਚ ਇਹ ਵੀ ਚੀਜ਼ ਲੁਕੀ ਆ ਵੀ ਉਹਨਾਂ ਅਧਿਕਾਰੀਆਂ ਨੂੰ ਕੁਝ ਸ਼ਾਇਦ ਨਾ ਕਿਹਾ ਜਾਵੇ ਜਿਹੜਾ ਕਿ ਕੋਰਟਸ ਦੇ ਹੁਕਮਾਂ ਦੀ ਉਲੰਘਣਾ ਜਿਹੜੀ ਉਹ ਕਰਦੇ ਆ, ਖਾਸ ਕਰਕੇ ਇਹਨਾਂ ਦੇ ਜਿਹੜੇ ਹੁਣ ਪੱਖ ਤੋਂ, ਕਿਉਂਕਿ ਇਹਨਾਂ ਨੂੰ ਇਹ ਵੀ ਪਤਾ ਆ ਵੀ ਬਹੁਤ ਸਾਰੇ ਜਿਹੜੇ ਕੋਰਟਸ ਆ ਉਹ ਸੰਵਿਧਾਨ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਕਈ ਚੀਜ਼ਾਂ ਕਰਨ ਤੋਂ ਰੋਕ ਰਹੇ ਨੇ, ਤੇ ਪਰ ਉਹ ਕਹਿੰਦੇ ਆ ਵੀ ਕੋਈ ਨਹੀਂ, ਆਪਾਂ ਕੰਮ ਖਿੱਚ ਕੇ ਜਿਹੜਾ ਉਹ ਰੱਖਣਾ ਆ। ਸੋ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਇਸ ਗਿਆਰਾਂ ਸੌ ਪੇਜ ਦੇ ਬਿੱਲ ਦੇ ਵਿੱਚ ਜਿਹੜੀਆਂ ਉਹ ਲੁਕੀਆਂ ਪਈਆਂ ਨੇ, ਪਰ ਸੈਨੇਟ ਦੇ ਜਿਹੜੇ ਰਿਪਬਲਿਕਨਸ ਆ ਉਹ ਕੀ ਮੱਤ ਇਸ ਦੇ ਉੱਤੇ ਜਿਹੜਾ ਉਹ ਬਣਾਉਂਦੇ ਆ, ਉਹ ਇੱਕ ਵੱਡੀ ਜਿਹੜੀ ਕਹਿ ਲਓ ਵੀ ਪਹਿਲ, ਜਿਹੜੀ ਚਹਿਲ ਕਦਮੀ ਆ ਉੱਥੇ ਜਿਹੜੀ ਉਹ ਰਹਿਣ ਵਾਲੀ ਹੈਗੀ ਆ। ਸੋ ਟੈਕਸ ਡਿਡਕਸ਼ਨਸ, ਸਾਲਟ ਦੇ ਜਿਹੜੇ ਲੈਵਲਸ ਆ ਉਸ ਦੇ ਵਿੱਚ ਜਿਹੜਾ ਉਹ ਫਰਕ ਪਾਉਣਾ, ਕਿਹਨੂੰ ਕਿੰਨਾ ਜਿਹੜਾ ਉਹ ਟੈਕਸ ਬ੍ਰੇਕ ਜਿਹੜਾ ਉਹ ਮਿਲਣਾ ਆ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਇਸ ਟਾਈਮ ਇਸ ਦੇ ਵਿੱਚ ਹੈਗੀਆਂ ਆ। ਪਰ ਸਭ ਤੋਂ ਵੱਡਾ ਜਿਹੜਾ ਮਸਲਾ ਆ ਮੈਡੀਕੇਡ ਦੇ ਜਿਹੜੇ ਕੱਟਸ ਆ, ਉਸ ਨੂੰ ਲੈ ਕੇ ਜਿਹੜੀ ਉਹ ਚਿੰਤਾ ਆ ਉਹ ਬਣੀ ਪਈ ਹੈਗੀ ਆ।
ਲੋਕਾਂ ਵੱਲੋਂ ਰਿਪਬਲਿਕਨਸ, ਕਾਂਗਰਸਮੈਨ, ਸੈਨੇਟਰਸ ਦਾ ਬਹੁਤ ਜ਼ਿਆਦਾ ਵਿਰੋਧ ਵਿਰੋਧ ਹੋ ਰਿਹਾ ਜਦੋਂ ਉਹ ਆਪਣੀਆਂ Town Hall meetings ਕਰਦੀਆਂ। ਇੱਕ ਕਾਂਗਰਸਵੂਮਨ ਆਪਣੀ Town Hall ਮੀਟਿੰਗ ਕਰ ਰਹੀ ਸੀ ਤੇ ਇੱਕ ਜਿਹੜਾ ਉਹਨਾਂ ਦਾ ਕਨਸਟੀਚੁਐਂਟ ਸੀ, ਉਹਨੇ ਕਿਹਾ ਵੀ ਇਹ ਤਾਂ ਅਸੀਂ ਜਲਦੀ ਮਰਾਂਗੇ ਜੇ ਸਾਡਾ ਜਿਹੜਾ ਮੈਡੀਕੇਅਰ ਦੇ ਵਿੱਚ ਤੁਸੀਂ ਕੱਟ ਕਰ ਰਹੇ ਆ। ਤਾਂ ਉਹਦਾ ਜਵਾਬ ਸੀ, ਕਹਿੰਦੀ ਵੀ ਮਰਨਾ ਤਾਂ ਆਪਾਂ ਸਾਰਿਆਂ ਨੇ ਆ। ਸੋ ਕਾਫੀ ਜ਼ਿਆਦਾ ਜਿਹੜਾ ਵਿਰੋਧ ਹੋ ਰਿਹਾ ਆ, ਇਸੇ ਕਰਕੇ ਬਹੁਤ ਸਾਰੇ ਜਿਹੜੇ ਕਾਂਗਰਸਮੈਨ ਆ ਉਹਨਾਂ ਨੇ ਆਪਣੀਆਂ Town Hall meetings ਵੀ ਕੈਂਸਲ ਕੀਤੀਆਂ ਹੋਈਆਂ ਆ ਵੀ ਨਹੀਂ, ਲੋਕਾਂ ਦੇ ਅਸੀਂ ਜਿਹੜੇ ਵਿਊ ਪੁਆਇੰਟ ਆ ਉਹ ਨਹੀਂ ਸੁਣਨੇ ਹੈਗੇ। ਅਗਲੀ ਖਬਰ
ਹਰਜੋਤ ਸਿੰਘ ਜੀ, ਬ੍ਰੇਕ ਲੈ ਲੈਂਦੇ ਆਪਾਂ ਤੇ ਬ੍ਰੇਕ ਤੋਂ ਬਾਅਦ ਦੇ ਵਿੱਚ ਆਪਾਂ ਖਬਰਾਂ ਵੱਲ ਨੂੰ ਵਧਦੇ ਹਾਂ। ਯੂਕਰੇਨ ਨੇ ਵੀ ਰਸ਼ੀਆ ਦੇ ਉੱਤੇ ਡਰੋਨ ਦੇ ਨਾਲ ਜਿਹੜਾ ਉਹ ਹਮਲਾ ਕੀਤਾ, ਉਹਦੀ ਕੀ ਅਪਡੇਟ ਹੋਈ ਆ ਉਸ ਬਾਰੇ ਜਿਹੜੀ ਉਹ ਚਰਚਾ ਕਰਾਂਗੇ, ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਅਹਿਮ ਖਬਰਾਂ ਜੋ ਚੱਲ ਰਹੀਆਂ ਆ ਉਸ ਬਾਰੇ ਆਪਾਂ ਚਰਚਾ ਕਰਦੇ ਹਾਂ। ਇਦਾਂ ਹੀ ਜੁੜੇ ਰਹੋ Punjabi Radio U S A ਦੇ ਨਾਲ।